ਹਾਂਜੀ ਕਿਸਾਨ ਭਰਾਵੋ, ਝੋਨੇ ਅਤੇ ਬਾਸਮਤੀ ਦੇ ਉੱਪਰ ਸਤੰਬਰ ਦੀਆਂ ਪਹਿਲੀਆਂ ਤਰੀਕਾਂ ਦੇ ਵਿੱਚ ਹੋਈ ਬਾਰਿਸ਼ ਦੇ ਚੰਗੇ ਜਾਂ ਫਿਰ ਮਾੜੇ ਪ੍ਰਭਾਵ, ਸੋ ਦੋਨਾਂ ਦੀ ਗੱਲ ਕਰਦੇ ਹਾਂ। ਕਿਸਾਨਾਂ ਦੇ ਕੁਝ ਕੁ ਸਵਾਲ ਕਿ ਦਾਣੇ ਦਾਗੀ ਹੋਣਗੇ ਜਾਂ ਫਿਰ ਕੀ ਸੁੰਡੀ ਤੋਂ ਰਾਹਤ ਮਿਲ ਸਕਦੀ ਹੈ, ਜਾਂ ਫਿਰ ਉੱਲੀ ਰੋਗ ਵਧੇਗਾ ਜਾਂ ਫਿਰ ਘਟੇਗਾ, ਕਿ ਮੀਂਹ ਦਾ ਝਾੜ ਦੇ ਉੱਪਰ ਅਸਰ ਪਵੇਗਾ ਜਾਂ ਫਿਰ ਫੋਕ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਇਹਨਾਂ ਸਵਾਲਾਂ ਦੇ ਜਵਾਬ, ਸੋ ਵੀਡੀਓ ਨੂੰ ਲਾਸਟ ਤੱਕ ਦੇਖਣਾ, ਨਿੱਕੀਆਂ ਨਿੱਕੀਆਂ ਗੱਲਾਂ ਸਕਿੱਪ ਕੀਤਿਆਂ ਮਿਸ ਹੋ ਜਾਂਦੀਆਂ। ਸਭ ਤੋਂ ਪਹਿਲਾਂ ਸਵਾਗਤ ਹੈ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ ਤਾਂ ਕਿ ਅੱਗੇ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਵੇ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਗੱਲ ਕਰੀਏ ਆਪਣੇ ਟੌਪਿਕ ਤੇ, ਸਤੰਬਰ ਦੀਆਂ ਪਹਿਲੀਆਂ ਤਰੀਕਾਂ ਦੇ ਵਿੱਚ ਹੋਈ ਬਾਰਿਸ਼ ਦਾ ਝੋਨੇ ਦੇ ਉੱਪਰ ਪ੍ਰਭਾਵ ਮਾੜਾ ਜਾਂ ਫਿਰ ਚੰਗਾ। ਸੋ ਸਵਾਲ ਨੰਬਰ 1 ਕਿ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਹੋਣ ਦੇ ਨਾਲ ਉੱਲੀ ਰੋਗ ਵਧੇਗਾ ਜਾਂ ਫਿਰ ਘਟੇਗਾ? ਸੋ ਇੱਕਦਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਉਣ ਦੇ ਨਾਲ ਕੁਝ ਕੁ ਹੱਦ ਤੱਕ ਉੱਲੀ ਰੋਗ ਤੋਂ ਰਾਹਤ ਮਿਲ ਸਕਦਾ ਹੈ ਕਿਸਾਨਾਂ ਨੂੰ, ਪਰ ਉਸ ਦੇ ਉਲਟ ਜੇਕਰ ਦੇਖਿਆ ਜਾਵੇ ਤਾਂ ਅੱਗੇ ਆਉਣ ਵਾਲੇ 1-2 ਦਿਨਾਂ ਦੇ ਵਿੱਚ ਜੇਕਰ ਇੱਕਦਮ ਟੈਂਪਰੇਚਰ ਅਪ ਹੁੰਦਾ ਹੈ ਤਾਂ ਉੱਲੀ ਰੋਗ ਦੀ ਸਮੱਸਿਆ ਜਿਹੜੀ ਆ ਉਹ ਜ਼ਿਆਦਾ ਦੇਖਣ ਨੂੰ ਮਿਲ ਸਕਦੀ ਆ। ਸੋ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਿਵੇਂ ਕਿ BLB, bacterial leaf blight, ਜਾਂ ਫਿਰ ਸ਼ੀਤ ਬਲਾਈਟ ਜਾਂ ਫਿਰ ਸ਼ੀਤ ਰੋਟ ਜਾਂ ਕੋਈ ਵੀ ਹੋਰ ਫੰਗਸ ਵਾਲੀਆਂ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਨੰਬਰ 2 ਤੇ ਸਵਾਲ ਕਿ ਤੇਜ਼ ਬਾਰਿਸ਼ ਹੋਣ ਦੇ ਨਾਲ ਕਿਸਾਨ ਨੂੰ ਸੁੰਡੀ ਤੋਂ ਰਾਹਤ ਮਿਲ ਸਕਦੀ ਆ? ਸੋ ਕੋਈ ਸ਼ੱਕ ਵਾਲੀ ਗੱਲ ਨਹੀਂ, ਤੇਜ਼ ਬਾਰਿਸ਼ ਹੋਣ ਦੇ ਨਾਲ ਪੱਤਾ ਲਪੇਟ ਤੋਂ ਕਾਫੀ ਰਾਹਤ ਮਿਲਦੀ ਆ, ਜੋ ਲੀਫ ਫੋਲਡਰ ਦੀ ਸਮੱਸਿਆ ਆਉਂਦੀ ਆ। ਅਤੇ ਜੇ ਗੱਲ ਗੋਭ ਦੀ ਸੁੰਡੀ ਦੀ ਕਰੀਏ, ਸਟੈਮ ਬੋਰਰ, ਸੋ ਇਹਦੀ ਸਮੱਸਿਆ ਆ ਸਕਦੀ ਆ। ਸੋ ਮੀਂਹ ਦੇ ਨਾਲ ਕੋਈ ਇਸ ਸੁੰਡੀ ਨੂੰ ਬਹੁਤਾ ਅਸਰ ਨਹੀਂ ਪੈਂਦਾ, ਸੋ ਇਹਦੀ ਆਪਾਂ ਨੂੰ ਸਮੇਂ ਦੇ ਹਿਸਾਬ ਦੇ ਨਾਲ ਆਪਣੀ ਸਪਰੇਅ ਕਰਨੀ ਪਵੇਗੀ। ਸੋ ਨੰਬਰ 3 ਤੇ ਸਵਾਲ ਕਿ ਇਸ ਮੀਂਹ ਤੋਂ ਬਾਅਦ ਦਾਣੇ ਦਾਗੀ ਹੋਣ ਦੀ ਸਮੱਸਿਆ ਆਵੇਗੀ? ਸੋ ਕੁਝ ਕੁ ਇਲਾਕਿਆਂ ਦੇ ਵਿੱਚ ਜਿੱਥੇ ਭਾਰੀ ਤੇਜ਼ ਬਾਰਿਸ਼ ਹੋਈ ਆ, ਸੋ ਉੱਥੇ ਮੁੰਜਰਾਂ ਦਾ ਇੱਕ ਦੂਜੇ ਦੇ ਨਾਲ ਟਕਰਾਉਣ ਦੇ ਨਾਲ ਕੁਝ ਕੁ ਜ਼ਖਮ ਹੋ ਸਕਦੇ ਆ, ਸੋ ਕੁਝ ਕੁ ਦਾਣੇ ਦਾਗੀ ਹੋਣ ਦੀ ਸਮੱਸਿਆ ਆ ਸਕਦੀ ਆ। ਜਾਂ ਫਿਰ ਜਿੱਥੇ ਝੋਨਾ 30 ਤੋਂ 35% ਨਿਸਰ ਚੁੱਕਿਆ ਹੈ ਅਤੇ ਬਾਕੀ ਰਹਿੰਦਾ ਝੋਨਾ 65 ਤੋਂ 70% ਗੋਭ ਦੇ ਵਿੱਚ ਆ, ਸੋ ਉੱਥੇ ਵੀ ਇਹ ਚੀਜ਼ ਦਾ ਆਪਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਅਤੇ ਕੁਝ ਕੁ ਇਲਾਕਿਆਂ ਦੇ ਵਿੱਚ ਇਹ ਸਮੱਸਿਆ ਨਹੀਂ ਵੀ ਆਵੇਗੀ, ਜਿੱਥੇ ਬਹੁਤ ਧੀਮੀ ਗਤੀ ਦੇ ਨਾਲ ਬਾਰਿਸ਼ ਹੋਈ ਹੈ ਜਾਂ ਫਿਰ ਬਰੀਕ ਕਣੀ ਦਾ ਮੀਂਹ ਪਿਆ ਹੈ, ਸੋ ਉੱਥੇ ਐਵੇਂ ਦੀ ਸਮੱਸਿਆ ਆਪਾਂ ਨੂੰ ਕੋਈ ਬਹੁਤੀ ਦੇਖਣ ਨੂੰ ਨਹੀਂ ਮਿਲਦੀ। ਜਾਂ ਫਿਰ ਝੋਨਾ ਜੋ ਅਜੇ ਗੋਭ ਦੇ ਵਿੱਚ ਆ, ਸੋ ਕਿਤੇ ਵੀ ਅਜੇ ਮੁੰਜਰ ਦਿਖਾਈ ਨਹੀਂ ਦਿੰਦੀ, ਸੋ ਲੌਂਗ ਟਾਈਮ ਵੈਰਾਈਟੀ ਦੇ ਵਿੱਚ ਇਹ ਸਮੱਸਿਆ ਘੱਟ ਆਵੇਗੀ। ਨੰਬਰ 4 ਤੇ ਸਵਾਲ ਕਿ ਇਸ ਮੀਂਹ ਦੇ ਨਾਲ ਕੋਈ ਝਾੜ 'ਤੇ ਅਸਰ ਪਵੇਗਾ?
ਜੇ ਦੇਖਿਆ ਜਾਵੇ ਤਾਂ ਇਸ ਮੀਂਹ ਤੋਂ ਬਾਅਦ ਇੱਕਦਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਈ ਆ, ਜੋ ਕਿ ਝੋਨੇ ਦੇ ਲਈ ਇੱਕ ਬਹੁਤ ਲਾਭਦਾਇਕ ਗੱਲ ਆ। ਸੋ ਜੇਕਰ ਟੈਂਪਰੇਚਰ ਇਸੇ ਤਰ੍ਹਾਂ ਡਾਊਨ ਹੀ ਰਹੇਗਾ ਤਾਂ ਝੋਨੇ ਦਾ ਆਪਾਂ ਨੂੰ ਚੰਗਾ ਝਾੜ ਵੇਖਣ ਨੂੰ ਮਿਲੇਗਾ। ਸੋ ਜ਼ਿਆਦਾ ਗਰਮੀ ਦੇ ਵਿੱਚ ਜੇਕਰ ਝੋਨੇ ਦਾ ਨਿਸਾਰਾ ਆਉਂਦਾ ਤਾਂ ਫੋਕ ਵਰਗੀਆਂ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਅਤੇ ਜੇਕਰ ਟੈਂਪਰੇਚਰ ਦੇ ਵਿੱਚ ਗਿਰਾਵਟ ਹੀ ਰਹੇਗੀ ਤਾਂ ਆਪਾਂ ਨੂੰ ਚੰਗਾ ਝਾੜ ਅੱਗੇ ਦੇਖਣ ਨੂੰ ਮਿਲੇਗਾ। ਸੋ ਇਸ ਚੀਜ਼ ਦਾ ਕੋਈ ਵੀ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਟੈਂਪਰੇਚਰ ਰਹਿੰਦਾ ਹੈ। ਬਾਕੀ ਜੇ ਆਲ ਓਵਰ ਦੇਖਿਆ ਜਾਵੇ ਤਾਂ ਇਸ ਮੀਂਹ ਦਾ ਕੋਈ ਬਹੁਤਾ ਵੱਡਾ ਨੁਕਸਾਨ ਨਹੀਂ ਹੋਇਆ ਇਹ ਫਸਲ ਨੂੰ। ਸੋ ਜੋ ਫਸਲਾਂ ਗੋਭ ਦੇ ਵਿੱਚ ਆ, ਸੋ ਉਹਨਾਂ ਲਈ ਤਾਂ ਬਹੁਤ ਫਾਇਦੇਮੰਦ ਰਹੇਗਾ ਇਹ ਮੀਂਹ, ਕਿਉਂਕਿ ਇੱਕਦਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਈ ਆ। ਅਤੇ ਜੋ ਕੁਝ ਕੁ ਫਸਲਾਂ ਜੋ ਵਿੱਚੋਂ 50% ਜੋ ਫਸਲਾਂ ਨਿਸਰ ਰਹੀਆਂ ਸੀ, ਉਹਨਾਂ ਦੇ ਉੱਪਰ ਵੀ ਕੋਈ ਬਹੁਤਾ ਨੁਕਸਾਨ ਨਹੀਂ, ਵੱਧ ਤੋਂ ਵੱਧ ਕੋਈ 1-2% ਦਾਣੇ ਦਾਗੀ ਹੋਣ ਦੀ ਸਮੱਸਿਆ ਆ ਸਕਦੀ ਆ। ਉਹ ਵੀ ਉਹਨਾਂ ਇਲਾਕਿਆਂ ਦੇ ਵਿੱਚ ਹੀ ਆਵੇਗੀ ਜਿੱਥੇ ਤੇਜ਼ ਹਵਾ, ਤੇਜ਼ ਹਨੇਰੀ ਦੇ ਵਿੱਚ ਬਾਰਿਸ਼ ਹੋਈ ਆ, ਸੋ ਉੱਥੇ ਹੀ ਸਮੱਸਿਆ ਆਵੇਗੀ। ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।